ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਵੀ ਅੱਜ ਅਸੀਂ ਇੱਕ ਪ੍ਰੋਜੈਕਟ, ਪਾਇਲਟ ਪ੍ਰੋਜੈਕਟ ਜ਼ਿਲ੍ਹਾ ਮਲੇਰਕੋਟਲਾ 'ਚ ਲਾਂਚ ਕੀਤਾ ਹੈ। ਉਹਦਾ ਨਾਮ ਹੈਗਾ ਜੀ ਨਿਗਰਾਨੀ ਚੌਵੀ ਘੰਟੇ। ਇਹ ਪੰਜਾਬ ਗਵਰਨਮੈਂਟ ਦਾ ਜਿਹੜਾ ਬੇਸਿਕ ਏਮ ਹੈਗਾ, ਉਹ ਹੈਗਾ ਵੀ ਜਿਹੜੀ ਪੁਲਿਸ ਆ ਉਹ ਪਬਲਿਕ ਲਈ ਬਣੀ ਹੋਈ ਹੈ। ਅਸੀਂ ਨਿਗਰਾਨੀ ਚੌਵੀ ਘੰਟੇ ਦੇ ਵਿੱਚ ਅੱਜ ਵਹੀਕਲਸ ਲਾਂਚ ਕੀਤੇ ਆਪਣੇ ਐਮਰਜੈਂਸੀ ਰਿਸਪੌਂਸ ਵਹੀਕਲ। ਇਹ ਪੰਜਾਬ ਸਰਕਾਰ ਵੱਲੋਂ ਸਾਨੂੰ ਪੁਲਿਸ ਡਿਪਾਰਟਮੈਂਟ ਨੂੰ ਮਿਲੇ ਸੀ, ਹਰੇਕ ਜ਼ਿਲ੍ਹੇ ਨੂੰ ਮਿਲੇ ਹੋਏ। ਇੱਥੇ ਸਾਨੂੰ ਆਲਰੇਡੀ ਮਲੇਰਕੋਟਲਾ ਦੇ ਵਿੱਚ ਚਾਰ ਵਹੀਕਲਸ ਮਿਲੇ ਸੀ। ਦੋ ਵਹੀਕਲ ਅਸੀਂ ਹੋਰ ਉਹਦੇ ਉਸੇ ਹੀ ਲੋਟ 'ਚ ਐਡ ਕੀਤੇ ਹੈਗੇ ਆ, ਕਿਉਂਕਿ ਇੱਥੇ ਸਾਡੇ ਕੋਲ ਛੇ ਥਾਣੇ ਨੇ, ਅਸੀਂ ਹਰੇਕ ਥਾਣੇ ਨੂੰ ਇੱਕ ਵਹੀਕਲ ਅਲਾਟ ਕਰਤਾ।
ਉਹ ਵਹੀਕਲ ਉਸ ਥਾਣੇ ਦੇ ਏਰੀਏ ਦੇ ਵਿੱਚ ਚੌਵੀ ਘੰਟੇ ਦੋ ਸ਼ਿਫਟਾਂ 'ਚ ਮੁਲਾਜ਼ਮ ਰਹਿਣਗੇ। ਕੋਈ ਵੀ ਐਮਰਜੈਂਸੀ ਹੈ, ਜਿੱਦਾਂ ਆਪਾਂ ਇੱਕ ਸੌ ਬਾਰਾਂ ਨੰਬਰ ਜਿਹੜਾ ਹੈਗਾ ਐਮਰਜੈਂਸੀ ਨੰਬਰ ਦਿੱਤਾ ਹੋਇਆ ਲੋਕਾਂ ਨੂੰ, ਤੇ ਮੈਂ ਤੁਹਾਡੇ ਰਾਹੀਂ ਵੀ ਸਾਰਿਆਂ ਨੂੰ ਕਹਿਣਾ ਚਾਹੂੰਗਾ ਵੀ ਕਿਸੇ ਨੂੰ ਕੋਈ ਵੀ ਐਮਰਜੈਂਸੀ ਹੈ, ਐਮਰਜੈਂਸੀ ਕਿਸ ਤਰੀਕੇ ਦੀ ਹੁੰਦੀ ਹੈ, ਇਹ ਜ਼ਰੂਰੀ ਨਹੀਂ ਵੀ ਪੁਲਿਸ ਨਾਲ ਤੁਹਾਡੇ ਨਾਲ ਕੋਈ ਕ੍ਰਾਈਮ ਹੋਇਆ ਤਾਂ ਐਮਰਜੈਂਸੀ ਹੈ। ਕਿਸੇ ਵੇਲੇ ਕੋਈ ਐਕਸੀਡੈਂਟ ਹੋ ਜਾਂਦਾ, ਕਿਸੇ ਵੇਲੇ ਆਪਾਂ ਟ੍ਰੈਫਿਕ 'ਚ ਫਸ ਜਾਂਦੇ ਹਾਂ, ਟ੍ਰੈਫਿਕ ਜਾਮ ਲੱਗਾ ਹੁੰਦਾ, ਕਿਸੇ ਵੇਲੇ ਕੋਈ ਹੋਰ ਇਸ ਤਰੀਕੇ ਦੀ ਨੈਚੁਰਲ ਐਮਰਜੈਂਸੀ ਹੁੰਦੀ ਹੈ। ਇਹ ਉਹਨਾਂ ਸਾਰੀਆਂ ਗੱਲਾਂ ਨੂੰ ਇਹ ਵਹੀਕਲ ਜਿਹੜੇ ਸਾਡੀਆਂ ਟੀਮਾਂ ਹੈਗੀਆਂ ਉਹ ਉੱਥੇ ਮੌਕੇ ਤੇ ਜਾ ਕੇ ਉਹਨਾਂ ਦਾ ਨਿਪਟਾਰਾ ਕਰਨਗੀਆਂ। ਔਰ ਮੈਨੂੰ ਦੱਸਣ 'ਚ ਬੜੀ ਖੁਸ਼ੀ ਹੈ ਵੀ ਅਸੀਂ ਆਲਰੇਡੀ ਅੱਜ ਤਾਂ ਫਾਰਮਲ ਇਨੈਗੋਰੇਸ਼ਨ ਕੀਤੀ ਹੈ, ਬਟ ਸੌਫਟ ਲਾਂਚਿੰਗ ਅਸੀਂ ਦਸ ਦਿਨ ਪਹਿਲਾਂ ਇਹਨਾਂ ਦੀ ਕਰਤੀ ਸੀਗੀ। ਇਹ ਆਲਰੇਡੀ ਫੀਲਡ 'ਚ ਕੰਮ ਕਰ ਰਹੀਆਂ ਟੀਮਾਂ ਚੌਵੀ ਘੰਟੇ। ਇੱਕ ਸੌ ਉਣਾਨਵੇਂ ਬੰਦਿਆਂ ਨੇ ਸਾਨੂੰ ਅਪਰੋਚ ਕੀਤਾ ਪਿਛਲੇ ਦਸ ਦਿਨਾਂ ਦੇ ਵਿੱਚ, ਇੱਕ ਸੌ ਉਣਾਨਵੇਂ ਬੰਦਿਆਂ ਨੇ, ਔਰ ਇੱਕ ਸੌ ਅੱਸੀ ਬੰਦੇ ਉਹਨਾਂ ਦੇ ਵਿੱਚ ਬਿਲਕੁਲ ਸੈਟੀਸਫਾਈਡ ਨੇ। ਔਨ ਰਿਕਾਰਡ ਮੇਰੇ ਕੋਲ ਇਹ ਗੱਲ ਹੈ, ਕਿਉਂਕਿ ਉੱਥੇ ਰਿਕਾਰਡਿੰਗ ਹੁੰਦੀ ਹੈ ਸਿਸਟਮ ਦੇ ਵਿੱਚ ਜਦੋਂ ਬੰਦਾ ਕਾਲ ਕਰਦਾ। ਤੇ ਨੌ ਕੰਪਲੇਂਟ ਸਿਰਫ ਸਾਡੇ ਕੋਲ ਪੈਂਡਿੰਗ ਨੇ। ਤੇ ਤੁਸੀਂ ਹਿਸਾਬ ਲਾ ਲਓ ਵੀ ਮੋਰ ਦੈਨ ਪਚਾਨਵੇਂ ਪਰਸੈਂਟ, ਪਚਾਨਵੇਂ ਪਰਸੈਂਟ ਸਾਡਾ ਜਿਹੜਾ ਸਕਸੈਸ ਰੇਟ ਆ ਰਿਹਾ। ਤੇ ਮੈਨੂੰ ਬੜੀ ਖੁਸ਼ੀ ਹੈ ਵੀ ਅਸੀਂ ਅੱਜ ਸਾਡੀਆਂ ਅਫਸਰਾਂ ਨੇ, ਸਾਡੇ ਜਵਾਨਾਂ ਨੇ ਬੜੀ ਮਿਹਨਤ ਕਰਕੇ, ਸਪੈਸ਼ਲੀ ਮੈਂ ਮੈਂਸ਼ਨ ਕਰਨਾ ਚਾਹੁੰਦਾ ਸਾਡਾ ਐਮਟੀਓ ਜਿਹੜਾ ਇਹ ਸਾਰੇ ਇਸ ਕੰਮ ਦਾ ਦੇਖ ਰੇਖ ਕਰਦਾ ਹੈਗਾ ਵਹੀਕਲਸ ਦੀ, ਇਹਨਾਂ ਨੇ ਦਿਨ ਰਾਤ ਇੱਕ ਕਰਕੇ ਸਾਰਾ ਜਿਹੜੀਆਂ ਗੱਡੀਆਂ ਇਹਨਾਂ ਨੂੰ ਔਨ ਲਾਈਨ ਔਨ ਰੋਡ ਕੀਤਾ ਹੈਗਾ। ਇਹਦੇ ਨਾਲ ਹੀ ਅਸੀਂ ਅੱਜ ਇੱਕ ਪੀਸੀਆਰ ਦਾ ਵੀ ਲਾਂਚਿੰਗ ਕੀਤੀ ਹੈ ਸਿਟੀ ਮਲੇਰਕੋਟਲਾ ਲਈ, ਵੀ ਜਿਹੜੇ ਪੀਸੀਆਰ ਦੇ ਮੋਟਰਸਾਈਕਲ ਹੈਗੇ, ਤੁਹਾਡੇ ਸਾਹਮਣੇ ਛੇ ਬਾਈਕਸ ਤੁਹਾਨੂੰ ਨਜ਼ਰ ਆ ਰਹੇ ਆ। ਡੇ ਟਾਈਮ ਦੇ ਵਿੱਚ ਇਹ ਇਹਨਾਂ ਨੂੰ ਬੀਟਸ ਅਲਾਟ ਕੀਤੀਆਂ ਹੈਗੀਆਂ। ਇਹ ਡੇ ਟਾਈਮ ਔਰ ਨਾਈਟ ਟਾਈਮ ਦੋਨਾਂ ਟਾਈਮ 'ਚ ਪੈਟਰੋਲਿੰਗ ਕਰਨਗੇ। ਇਹ ਵੀ ਆਪਣਾ ਜਿਹੜੀਆਂ ਗੱਡੀਆਂ ਈਆਰਵੀਜ਼ ਦੀਆਂ ਉਹਨਾਂ ਦੀ ਮਦਦ ਕਰਨਗੇ। ਜਿਹੜਾ ਏਰੀਆ ਜਿਹੜਾ ਜਿੱਥੇ ਜ਼ਿਆਦਾ ਸ਼ਹਿਰ ਦੇ ਵਿੱਚ ਲੋਕੀ ਜ਼ਿਆਦਾ ਹੁੰਦੇ ਆ, ਪੋਪੂਲੇਸ਼ਨ ਜ਼ਿਆਦਾ ਆ, ਕੰਜੈਸ਼ਨ ਜ਼ਿਆਦਾ ਹੁੰਦਾ, ਇਸ ਕਰਕੇ ਅਸੀਂ ਮੋਟਰਸਾਈਕਲ ਜਿਹੜੇ ਇੱਥੇ ਲਾਂਚ ਕੀਤੇ ਹੈਗੇ ਆ। ਤੇ ਛੇ ਟੀਮਾਂ ਡੇ ਟਾਈਮ 'ਚ ਔਰ ਨਾਈਟ ਟਾਈਮ 'ਚ ਚਾਰ ਟੀਮਾਂ ਜਿਹੜੀਆਂ ਉਹ ਦਿਨ ਰਾਤ ਚੌਵੀ ਘੰਟੇ ਲੋਕਾਂ ਦੀ ਸੇਵਾ। ਵੀ ਅੱਜ ਅਸੀਂ ਇੱਕ ਪ੍ਰੋਜੈਕਟ, ਪਾਇਲਟ ਪ੍ਰੋਜੈਕਟ ਜ਼ਿਲ੍ਹਾ ਮਲੇਰਕੋਟਲਾ 'ਚ ਲਾਂਚ ਕੀਤਾ ਹੈ। ਉਹਦਾ ਨਾਮ ਹੈਗਾ ਜੀ ਨਿਗਰਾਨੀ ਚੌਵੀ ਘੰਟੇ। ਇਹ ਪੰਜਾਬ ਗਵਰਨਮੈਂਟ ਦਾ ਜਿਹੜਾ ਬੇਸਿਕ ਏਮ ਹੈਗਾ ਉਹ ਹੈਗਾ ਵੀ ਜਿਹੜੀ ਪੁਲਿਸ ਆ ਉਹ ਪਬਲਿਕ ਲਈ ਬਣੀ ਹੋਈ ਹੈ। ਅਸੀਂ ਨਿਗਰਾਨੀ ਚੌਵੀ ਘੰਟੇ ਦੇ ਵਿੱਚ ਅੱਜ ਵਹੀਕਲਸ ਲਾਂਚ ਕੀਤੇ ਆਪਣੇ ਐਮਰਜੈਂਸੀ ਰਿਸਪੌਂਸ ਵਹੀਕਲ। ਇਹ ਪੰਜਾਬ ਸਰਕਾਰ ਵੱਲੋਂ ਸਾਨੂੰ ਪੁਲਿਸ ਡਿਪਾਰਟਮੈਂਟ ਨੂੰ ਮਿਲੇ ਸੀ, ਹਰੇਕ ਜ਼ਿਲ੍ਹੇ ਨੂੰ ਮਿਲੇ ਹੋਏ। ਇੱਥੇ ਸਾਨੂੰ ਆਲਰੇਡੀ ਮਲੇਰਕੋਟਲਾ ਦੇ ਵਿੱਚ ਚਾਰ ਵਹੀਕਲਸ ਮਿਲੇ ਸੀ। ਦੋ ਵਹੀਕਲ ਅਸੀਂ ਹੋਰ ਉਹਦੇ ਉਸੇ ਲੋਟ 'ਚ ਐਡ ਕੀਤੇ ਹੈਗੇ ਆ, ਕਿਉਂਕਿ ਇੱਥੇ ਸਾਡੇ ਕੋਲ ਛੇ ਥਾਣੇ ਨੇ, ਅਸੀਂ ਹਰੇਕ ਥਾਣੇ ਨੂੰ ਇੱਕ ਵਹੀਕਲ ਅਲਾਟ ਕਰਤਾ।
ਉਹ ਵਹੀਕਲ ਉਸ ਥਾਣੇ ਦੇ ਏਰੀਏ ਦੇ ਵਿੱਚ ਚੌਵੀ ਘੰਟੇ ਦੋ ਸ਼ਿਫਟਾਂ 'ਚ ਮੁਲਾਜ਼ਮ ਰਹਿਣਗੇ। ਕੋਈ ਵੀ ਐਮਰਜੈਂਸੀ ਹੈ, ਜਿੱਦਾਂ ਆਪਾਂ ਇੱਕ ਸੌ ਬਾਰਾਂ ਨੰਬਰ ਜਿਹੜਾ ਹੈਗਾ ਐਮਰਜੈਂਸੀ ਨੰਬਰ ਦਿੱਤਾ ਹੋਇਆ ਲੋਕਾਂ ਨੂੰ, ਤੇ ਮੈਂ ਤੁਹਾਡੇ ਰਾਹੀਂ ਵੀ ਸਾਰਿਆਂ ਨੂੰ ਕਹਿਣਾ ਚਾਹੂੰਗਾ ਵੀ ਕਿਸੇ ਨੂੰ ਕੋਈ ਵੀ ਐਮਰਜੈਂਸੀ ਹੈ, ਐਮਰਜੈਂਸੀ ਕਿਸ ਤਰੀਕੇ ਦੀ ਹੁੰਦੀ ਹੈ, ਇਹ ਜ਼ਰੂਰੀ ਨਹੀਂ ਵੀ ਪੁਲਿਸ ਨਾਲ ਤੁਹਾਡੇ ਨਾਲ ਕੋਈ ਕ੍ਰਾਈਮ ਹੋਇਆ ਤਾਂ ਐਮਰਜੈਂਸੀ ਹੈ। ਕਿਸੇ ਵੇਲੇ ਕੋਈ ਐਕਸੀਡੈਂਟ ਹੋ ਜਾਂਦਾ, ਕਿਸੇ ਵੇਲੇ ਆਪਾਂ ਟ੍ਰੈਫਿਕ 'ਚ ਫਸ ਜਾਂਦੇ ਹਾਂ, ਟ੍ਰੈਫਿਕ ਜਾਮ ਲੱਗਾ ਹੁੰਦਾ, ਕਿਸੇ ਵੇਲੇ ਕੋਈ ਹੋਰ ਇਸ ਤਰੀਕੇ ਦੀ ਨੈਚੁਰਲ ਐਮਰਜੈਂਸੀ ਹੁੰਦੀ ਹੈ। ਇਹ ਉਹਨਾਂ ਸਾਰੀਆਂ ਗੱਲਾਂ ਨੂੰ ਇਹ ਵਹੀਕਲ ਜਿਹੜੇ ਸਾਡੀਆਂ ਟੀਮਾਂ ਹੈਗੀਆਂ ਉਹ ਉੱਥੇ ਮੌਕੇ ਤੇ ਜਾ ਕੇ ਉਹਨਾਂ ਦਾ ਨਿਪਟਾਰਾ ਕਰਨਗੀਆਂ। ਔਰ ਮੈਨੂੰ ਦੱਸਣ 'ਤੇ ਬੜੀ ਖੁਸ਼ੀ ਹੈ ਵੀ ਅਸੀਂ ਆਲਰੇਡੀ ਅੱਜ ਤਾਂ ਫਾਰਮਲ ਇਨੈਗੋਰੇਸ਼ਨ ਕੀਤੀ ਹੈ, ਬਟ ਸੌਫਟ ਲਾਂਚਿੰਗ ਅਸੀਂ ਦਸ ਦਿਨ ਪਹਿਲਾਂ ਇਹਨਾਂ ਦੀ ਕਰਤੀ ਸੀਗੀ। ਇਹ ਆਲਰੇਡੀ ਫੀਲਡ 'ਚ ਕੰਮ ਕਰ ਰਹੀਆਂ ਟੀਮਾਂ ਚੌਵੀ ਘੰਟੇ। ਇੱਕ ਸੌ ਉਣਾਨਵੇਂ ਬੰਦਿਆਂ ਨੇ ਸਾਨੂੰ ਅਪਰੋਚ ਕੀਤਾ ਪਿਛਲੇ ਦਸ ਦਿਨਾਂ ਦੇ ਵਿੱਚ, ਇੱਕ ਸੌ ਉਣਾਨਵੇਂ ਬੰਦਿਆਂ ਨੇ, ਔਰ ਇੱਕ ਸੌ ਅੱਸੀ ਬੰਦੇ ਉਹਨਾਂ ਦੇ ਵਿੱਚ ਬਿਲਕੁਲ ਸੈਟੀਸਫਾਈਡ ਨੇ। ਔਨ ਰਿਕਾਰਡ ਮੇਰੇ ਕੋਲ ਇਹ ਗੱਲ ਹੈ, ਕਿਉਂਕਿ ਉੱਥੇ ਰਿਕਾਰਡਿੰਗ ਹੁੰਦੀ ਹੈ ਸਿਸਟਮ ਦੇ ਵਿੱਚ ਜਦੋਂ ਬੰਦਾ ਕਾਲ ਕਰਦਾ, ਤੇ ਨੌ ਕੰਪਲੇਂਟ ਸਿਰਫ ਸਾਡੇ ਕੋਲ ਪੈਂਡਿੰਗ ਨੇ। ਤੇ ਤੁਸੀਂ ਹਿਸਾਬ ਲਾ ਲਓ ਵੀ ਮੋਰ ਦੈਨ ਪਚਾਨਵੇਂ ਪਰਸੈਂਟ, ਪਚਾਨਵੇਂ ਪਰਸੈਂਟ ਸਾਡਾ ਜਿਹੜਾ ਸਕਸੈਸ ਰੇਟ ਆ ਰਿਹਾ। ਤੇ ਮੈਨੂੰ ਬੜੀ ਖੁਸ਼ੀ ਹੈ ਵੀ ਅਸੀਂ ਅੱਜ ਸਾਡੀਆਂ ਅਫਸਰਾਂ ਨੇ, ਸਾਡੇ ਜਵਾਨਾਂ ਨੇ ਬੜੀ ਮਿਹਨਤ ਕਰਕੇ, ਸਪੈਸ਼ਲੀ ਮੈਂ ਮੈਂਸ਼ਨ ਕਰਨਾ ਚਾਹੁੰਦਾ ਸਾਡਾ ਐਮਪੀਓ ਜਿਹੜਾ ਇਹ ਸਾਰੇ ਇਸ ਕੰਮ ਦਾ ਦੇਖ ਰੇਖ ਕਰਦਾ ਹੈਗਾ ਵਹੀਕਲਸ ਦੀ, ਇਹਨਾਂ ਨੇ ਦਿਨ ਰਾਤ ਇੱਕ ਕਰਕੇ ਸਾਰਾ ਜਿਹੜੀਆਂ ਗੱਡੀਆਂ ਇਹਨਾਂ ਨੂੰ ਔਨ ਲਾਈਨ ਔਨ ਰੋਡ ਕੀਤਾ ਹੈਗਾ। ਇਹਦੇ ਨਾਲ ਹੀ ਅਸੀਂ ਅੱਜ ਇੱਕ ਪੀਸੀਆਰ ਦਾ ਵੀ ਲਾਂਚਿੰਗ ਕੀਤੀ ਹੈ ਸਿਟੀ ਮਲੇਰਕੋਟਲਾ ਲਈ, ਵੀ ਜਿਹੜੇ ਪੀਸੀਆਰ ਦੇ ਮੋਟਰਸਾਈਕਲ ਹੈਗੇ, ਤੁਹਾਡੇ ਸਾਹਮਣੇ ਛੇ ਬਾਈਕਸ ਤੁਹਾਨੂੰ ਨਜ਼ਰ ਆ ਰਹੇ ਆ। ਡੇ ਟਾਈਮ ਦੇ ਵਿੱਚ ਇਹ ਇਹਨਾਂ ਨੂੰ ਬੀਟਸ ਅਲਾਟ ਕੀਤੀਆਂ ਹੈਗੀਆਂ। ਇਹ ਡੇ ਟਾਈਮ ਔਰ ਨਾਈਟ ਟਾਈਮ ਦੋਨਾਂ ਟਾਈਮ 'ਚ ਪੈਟਰੋਲਿੰਗ ਕਰਨਗੇ। ਇਹ ਵੀ ਆਪਣਾ ਜਿਹੜੀਆਂ ਗੱਡੀਆਂ ਈਆਰਵੀਜ਼ ਦੀਆਂ ਉਹਨਾਂ ਦੀ ਮਦਦ ਕਰਨਗੇ। ਜਿਹੜਾ ਏਰੀਆ ਜਿਹੜਾ ਜਿੱਥੇ ਜ਼ਿਆਦਾ ਸ਼ਹਿਰ ਦੇ ਵਿੱਚ ਲੋਕੀ ਜ਼ਿਆਦਾ ਹੁੰਦੇ ਆ, ਪੋਪੂਲੇਸ਼ਨ ਜ਼ਿਆਦਾ ਆ, ਕੰਜੈਸ਼ਨ ਜ਼ਿਆਦਾ ਹੁੰਦਾ, ਇਸ ਕਰਕੇ ਅਸੀਂ ਮੋਟਰਸਾਈਕਲ ਜਿਹੜੇ ਇੱਥੇ ਲਾਂਚ ਕੀਤੇ ਹੈਗੇ ਆ। ਤੇ ਛੇ ਟੀਮਾਂ ਡੇ ਟਾਈਮ 'ਚ ਔਰ ਨਾਈਟ ਟਾਈਮ 'ਚ ਚਾਰ ਟੀਮਾਂ ਜਿਹੜੀਆਂ ਉਹ ਦਿਨ ਰਾਤ ਚੌਵੀ ਘੰਟੇ ਲੋਕਾਂ ਦੀ ਸੇਵਾ।